ਸਵਾਗਤ ਕਰਦੇ ਹਾਂ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਲੈ ਕੇ ਆਏ ਹਾਂ ਚਾਰ ਸੰਦ ਵਿਕਾਊ ਹੈ ਜੀ ਟਰੈਕਟਰ। ਪਹਿਲਾਂ ਗੱਲ ਕਰਦੇ ਹਾਂ 3630 ਟਰੈਕਟਰ ਆ ਜੀ, 9 ਮਾਡਲ ਆ, ਰੇਟ 2,80,000 ਰੁਪਿਆ, ਪਾਵਰ ਸਟੀਅਰਿੰਗ ਦੇ ਵਿੱਚ ਆ, ਚੰਗੇ ਟਾਇਰਾਂ ਦੇ ਵਿੱਚ ਆ। ਪਿੰਡ ਕੋਟ ਭਾਈ ਦੇ ਵਿੱਚ ਇਹ ਟਰੈਕਟਰ ਵਿਕਾਊ ਆ ਜੀ। ਰਾਜਸਥਾਨ ਦਾ ਟਰੈਕਟਰ ਦਾ ਨੰਬਰ ਆ। ਫੋਨ ਨੰਬਰ ਨੋਟ ਕਰ ਲਓ ਜੀ, 6283871118, 6283871118 ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ford 3620 ਟਰੈਕਟਰ ਵਿਕਾਊ ਆ ਜੀ। ਸਾਰਾ ਟਰੈਕਟਰ ਓਰੀਜਨਲ ਸੋਹਣਾ ਟਰੈਕਟਰ ਆ ਜੀ। ਰੇਟ 1,70,000 ਰੁਪਿਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਜੈਨੂਅਨ ਪਿਆ ਭਰਾਵੋ। ਬਾਡੀ ਦਾ, ਚਾਸੀ ਦਾ, ਰਿੰਮਾਂ ਦਾ, ਮਰਗਾਟਾਂ ਦਾ, ਸ਼ੋਅ ਦਾ ਟਰੈਕਟਰ ਸਾਰਾ ਓਕੇ ਆ, ਇੰਜਨ ਗੇਅਰ ਦਾ ਓਕੇ ਆ ਜੀ। ਮਾਲਕ ਵੀਰਾਂ ਦਾ ਨੰਬਰ ਆ 94170 37164। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਲੈ ਸਕਦੇ ਹੋ। ਰੇਟ 1,70,000 ਡਿਮਾਂਡ ਆ ਜੀ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਅੱਗੇ ਜੀ splendor ਮੋਟਰਸਾਈਕਲ ਵਿਕਾਊ ਆ, ਪੰਜਾਬ ਨੰਬਰ, ਮਾਡਲ 11 ਜੀ, ਰੇਟ 31,000 ਰੁਪਏ ਡਿਮਾਂਡ ਕਰਦੇ ਆ ਵੀਰ, ਏਰੀਆ ਮਲੋਟ ਦੇ ਵਿੱਚ। ਫੋਨ ਨੰਬਰ ਆ ਜੀ 70098 82399, 70098 82399। ਇਸ ਨੰਬਰ ਤੇ ਫੋਨ ਕਰਕੇ ਤੁਸੀਂ splender ਮੋਟਰਸਾਈਕਲ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। 31,000 ਰੁਪਿਆ ਰੇਟ ਮੰਗਦੇ ਆ ਜੀ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ ਫ੍ਰੀ ਦੇ ਵਿੱਚ। ਅੱਗੇ ਜੀ Sonalika 60 model 13, Punjab number tractor, RX show ਦੇ ਵਿੱਚ ਆ ਜੀ। ਬਰਨਾਲੇ ਦਾ ਨੰਬਰ ਆ, ਪੰਜਾਬ ਦਾ ਲੋਕਲ ਏਰੀਆ ਭਦੌੜ ਖੜਾ ਜੀ। ਰੇਟ 4,15,000 ਰੁਪਈਆ ਵੀਰਾਂ ਦੀ ਡਿਮਾਂਡ ਆ। ਘਰੇ ਰੱਖਿਆ ਹੋਇਆ ਟਰੈਕਟਰ ਆ। 98157 68939, 98157 68939 ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਮਾਲਕ ਵੀਰਾਂ ਵੱਲੋਂ ਰੱਖੀ ਗਈ ਡਿਮਾਂਡ ਆ ਜੀ 4,15,000, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਅੱਗੇ ਜੀ sawraj 855, ਰੇਟ 2.5 ਲੱਖ ਰੁਪਈਆ ਡਿਮਾਂਡ ਆ। 2003 ਮਾਡਲ ਆ ਜੀ, ਵੱਡੇ ਐਕਸਲਾਂ ਵਾਲਾ ਟਰੈਕਟਰ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਇੰਜਨ ਗੇਅਰ ਦਾ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 94781 11913, 94781 11913, ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ arjune 605 ਟਰੈਕਟਰ ਵਿਕਾਊ ਹੈ ਜੀ, 14 ਮਾਡਲ, ਪੰਜਾਬ ਨੰਬਰ ਆ, ਵੱਡੇ ਟਾਇਰ ਮੂਹਰਲੇ ਪਾਏ ਹੋਏ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਨੰਬਰ ਵੀਰਾਂ ਦਾ 70873 99567, 70873 99567 ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ ਜੀ। ਇੰਜਨ ਗੇਅਰ ਦਾ ਟਰੈਕਟਰ ਓਕੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।